ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ Supreme Court ਦੇ ਫੈਸਲੇ ਬਾਰੇ ਜਿਸ ਕਾਰਨ SSC GD ਵਰਗੀਆਂ ਭਰਤੀਆਂ 'ਚ ਵੱਡਾ ਰੌਲਾ ਪਿਆ। ਇਹ case Jatinder vs Union of India ਨਾਂ ਦੇ ਨਾਲ ਮਸ਼ਹੂਰ ਹੋਇਆ ਸੀ। ਮੁੱਦਾ ਇਹ ਸੀ ਕਿ ਜੇ ਕੋਈ SC/ST ਉਮੀਦਵਾਰ ਏਜ ਰਿਲੈਕਸੇਸ਼ਨ ਲੈਂਦਾ ਹੈ ਤਾਂ ਕੀ ਉਹ ਜਨਰਲ ਕੈਟਾਗਰੀ ਦੀਆਂ ਖਾਲੀ ਸੀਟਾਂ ਤੇ ਮੈਰਿਟ 'ਚ ਆ ਸਕਦਾ ਹੈ ਜਾਂ ਨਹੀਂ। ਕਈ ਵਾਰ SC/ST ਦੇ ਵਿਦਿਆਰਥੀ ਐਗਜ਼ਾਮ 'ਚ ਜਨਰਲ ਕੈਂਡੀਡੇਟ ਤੋਂ ਵੱਧ ਨੰਬਰ ਲੈ ਲੈਂਦੇ ਹਨ। ਇਹ ਗੱਲ ਜਤਿੰਦਰ ਨਾਮ ਦੇ ਉਮੀਦਵਾਰ ਨੇ ਕੋਰਟ 'ਚ ਚੈਲੰਜ ਕੀਤਾ। ਉਸ ਦਾ ਕਹਿਣਾ ਸੀ ਕਿ ਮੈਂ ਜਨਰਲ ਤੋਂ ਵੱਧ ਨੰਬਰ ਲਏ ਹਨ ਤਾਂ ਮੈਨੂੰ ਵੀ ਜਨਰਲ ਕੋਟੇ ਵਿੱਚ ਕੰਸੀਡਰ ਕਰਨਾ ਚਾਹੀਦਾ ਹੈ, ਭਾਵੇਂ ਮੈਂ ਰਿਲੈਕਸੇਸ਼ਨ ਲਿਆ ਹੋਵੇ। Supreme Court ਨੇ ਸਾਫ਼ ਕਿਹਾ, ਜੇ SC/ST candidate ਨੇ ਕੋਈ ਵੀ ਏਜ ਰਿਲੈਕਸੇਸ਼ਨ ਲਿਆ ਹੈ ਤਾਂ ਉਹ ਜਨਰਲ ਕੈਟਾਗਰੀ ਵਿੱਚ ਨਹੀਂ ਜਾ ਸਕਦਾ, ਉਹ ਸਿਰਫ ਆਪਣੀ ਰਿਜ਼ਰਵਡ ਕੈਟਾਗਰੀ ਵਿੱਚ ਹੀ ਕੰਪਲੀਟ ਕਰੇਗਾ। ਇਸ ਫੈਸਲੇ ਕਾਰਨ SSC GD ਦੀਆਂ ਭਰਤੀਆਂ 'ਚ ਵੱਡਾ ਫਰਕ ਪਿਆ। ਕਈ SC/ST candidate ਨੇ ਜਨਰਲ ਤੋਂ ਵੱਧ ਨੰਬਰ ਲਏ ਸਨ, ਪਰ ਰਿਲੈਕਸੇਸ਼ਨ ਲੈਣ ਕਰਕੇ ਉਹ General merit 'ਚ ਨਹੀਂ ਆਏ। ਮੰਨ ਲਓ ਜਨਰਲ ਕੱਟ ਆਫ 82 ਸੀ, ਇੱਕ SC candidate ਨੇ 85 ਲਏ, ਪਰ ਏਜ ਰਿਲੈਕਸੇਸ਼ਨ ਜਾਂ ਫੀਸ ਕੰਸੈਸ਼ਨ ਕਰਕੇ ਲਿਆ ਸੀ, ਤਾਂ ਉਹ Supreme Court ਦੇ ਫੈਸਲੇ ਮੁਤਾਬਕ ਉਹ ਜਨਰਲ 'ਚ ਨਹੀਂ ਜਾਏਗਾ, ਇਹ ਸਿਰਫ SC ਕੋਟੇ ਵਿੱਚ ਹੀ ਕਾਊਂਟ ਹੋਵੇਗਾ। ਇੱਕ ਹੋਰ ਗੱਲ ਵੀ ਯਾਦ ਰੱਖੋ, ਵੱਖ-ਵੱਖ ਸਟੇਟ ਦੇ ਐਗਜ਼ਾਮ ਦੇ ਆਪਣੇ ਆਪਣੇ notification ਹੁੰਦੇ ਹਨ। ਕਿਸੇ ਸਟੇਟ ਵਿੱਚ ਏਜ ਲਿਮਟ ਵੱਖ ਹੁੰਦੀ ਹੈ, ਕਿਸੇ 'ਚ ਰਿਲੈਕਸੇਸ਼ਨ ਦਾ system ਵੱਖ ਹੁੰਦਾ ਹੈ। ਪਰ Supreme Court ਦੇ ਇਸ ਫੈਸਲੇ ਨੇ ਇੱਕ ਬੇਸਿਕ ਪ੍ਰਿੰਸੀਪਲ ਸੈੱਟ ਕਰ ਦਿੱਤਾ ਹੈ ਕਿ General merit ਵਿੱਚ ਸਿਰਫ ਉਹੀ ਆਏਗਾ ਜਿਸ ਨੇ ਰਿਲੈਕਸੇਸ਼ਨ ਨਹੀਂ ਲਿਆ ਹੋਇਆ। ਇਸ ਲਈ ਹੁਣ ਨਿਯਮ ਸਾਫ਼ ਹਨ, ਜੇ ਤੁਸੀਂ ਕੋਈ ਵੀ ਰਿਲੈਕਸੇਸ਼ਨ ਜਾਂ ਫੀਸ ਕੰਸੈਸ਼ਨ ਲੈਂਦੇ ਹੋ ਤਾਂ General merit 'ਚ ਨਹੀਂ ਜਾ ਸਕਦੇ। ਜਨਰਲ 'ਚ ਸਿਰਫ ਉਹੀ ਕੈਂਡੀਡੇਟ ਆਉਣਗੇ ਜਿਨ੍ਹਾਂ ਨੇ ਕੋਈ ਛੂਟ ਨਹੀਂ ਲਏ। ਤਾਂ ਦੋਸਤੋ, ਸਿਰਫ ਇਹ ਐਗਜ਼ਾਮ ਆਪਾਂ SSC GD exam ਬਾਰੇ ਗੱਲ ਕਰ ਰਹੇ ਹਾਂ। ਜੇਕਰ ਸਟੇਟ ਦੇ ਕੋਈ ਵੀ ਐਗਜ਼ਾਮ ਹਨ ਤਾਂ ਉਹ ਅਲੱਗ-ਅਲੱਗ ਦੇ ਅਲੱਗ-ਅਲੱਗ notification. ਸਿਰਫ ਆਪਾਂ SSC GD exam ਦੇ ਬਾਰੇ ਗੱਲ ਕਰ ਰਹੇ ਹਾਂ। ਜੇਕਰ ਕਿਸੇ ਬੱਚੇ ਨੇ ਫੀਸ ਕੰਸੈਸ਼ਨ ਜਾਂ ਏਜ ਰਿਲੈਕਸੇਸ਼ਨ ਲਿਆ ਹੋਵੇ ਤਾਂ ਉਹ ਸਿਰਫ ਉਹ ਆਪਣੀ ਹੀ ਕੈਟਾਗਰੀ 'ਚ ਗਿਣਿਆ ਜਾਏਗਾ। ਤਾਂ ਜੇਕਰ ਉਹ ਆਪਣੇ ਕੋਈ ਵੀ ਏਜ ਰਿਲੈਕਸੇਸ਼ਨ ਜਾਂ ਫੀਸ ਕੰਸੈਸ਼ਨ ਨਹੀਂ ਲੈਂਦਾ ਤਾਂ ਉਹ ਆਪਣੇ ਜਨਰਲ ਕੈਟਾਗਰੀ 'ਚ ਜਾ ਸਕਦਾ ਹੈ। ਤਾਂ I hope ਤੁਹਾਨੂੰ ਸਾਰਿਆਂ ਨੂੰ ਦੋਸਤੋ ਬਿਲਕੁਲ ਕਲੀਅਰ ਹੋ ਗਿਆ ਹੋਵੇਗਾ। ਤਾਂ ਦੋਸਤੋ, ਇਸ ਵਿੱਚ ਇਹ ਸੀ Supreme Court ਦਾ ਮਹੱਤਵਪੂਰਨ ਫੈਸਲਾ ਜਿਸ ਨਾਲ SSC GD ਵਰਗੀ ਐਗਜ਼ਾਮ 'ਚ ਵੱਡਾ ਅਸਰ ਪਿਆ। ਹੋਰ ਵੀਡੀਓ ਲਈ ਤੁਸੀਂ ਤੁਹਾਡੀ ਤਿਆਰੀ ਨੂੰ ਮਦਦ ਕਰਨਗੀਆਂ। ਜੇ ਤੁਹਾਨੂੰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਕਰ ਲਓ Postive Harry Punjab ਨੂੰ, ਨਾਲ ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਨੇ ਆ। ਤੇ ਦੋਸਤੋ, ਧੰਨਵਾਦ ਜੀ।